ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਮੁਕਤਸਰ ਮੰਡੀ ਦੇ ਵਿੱਚ ਅੱਜ ਇੱਕ ਘੋੜੇ ਤੁਹਾਨੂੰ ਹੋਰ ਵਿਖਾਉਣ ਲੱਗੇ ਹਾਂ ਇੱਥੇ। ਪਰ ਮੈਂ ਤੁਹਾਨੂੰ ਇੱਕ ਇੱਥੇ ਗੱਲ ਦੱਸਦਾ ਵੀ ਜਿਹੜਾ ਵੀ ਘੋੜੇ ਪਾਲਦਾ, ਉਹਦਾ ਇੱਕ ਸੁਪਨਾ ਹੁੰਦਾ ਕਿ ਮੇਰੇ ਕੋਲੇ ਸਮੁੰਦਰ ਦੀ ਲਾਈਨ ਹੋਵੇ, ਤੇ ਕਿਉਂਕਿ ਹਰੇਕ ਘੋੜੇ ਦਾ ਜਿਹੜਾ ਨੁਕਰਿਆਂ ਦਾ ਸ਼ੌਕੀਨ ਆ, ਉਹਦਾ ਹਰੇਕ ਦਾ ਸੁਪਨਾ ਹੈ। ਤੇ ਅੱਜ ਤੁਹਾਨੂੰ ਇੱਕ ਸਮੁੰਦਰ ਦਾ ਬੱਚਾ ਵਿਖਾਉਣ ਲੱਗੇ ਆ, ਇੱਕ ਨੁਕਰਾ ਜਿਹੜਾ ਨਗੀਨਾ ਅੱਜ, ਤੇ ਬਹੁਤ ਸੋਹਣਾ ਘੋੜਾ ਇਹ। ਇਹਦੀ ਮੈਂ ਵੀਡੀਓ ਪਹਿਲਾਂ ਵੀ ਇੱਕ ਵਾਰ ਮੈਂ ਚੈਨਲ ਤੇ ਪਾ ਚੁੱਕਿਆ, ਤੇ ਕਿਉਂਕਿ ਮੇਰੇ ਗਵਾਂਢੀ ਪਿੰਡ ਖੂਨਣ ਕਲਾਂ ਤੇ ਗੁਰਮੀਤ ਨਾਮ ਆ ਜਿਨ੍ਹਾਂ ਦਾ, ਬਹੁਤ ਨਾ ਘੋੜਾ ਹੈ, ਮਸ਼ਹੂਰ ਘੋੜਾ ਇਹ। ਤੇ ਆਪਾਂ ਉਹਨਾਂ ਦੇ ਬੇਟੇ ਨਾਲ ਗੱਲ ਕਰਾਉਂਦੇ ਆ। ਤੇ ਥੋੜਾ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਤੇ ਤੁਸੀਂ ਆਪਣਾ ਨਾਮ ਦੱਸੋਗੇ ਕੀ?
ਮੇਰਾ ਨਾਮ ਜੀ ਐਡਵੋਕੇਟ ਨਵਜੋਤ ਸਿੰਘ ਬਰਾੜ ਹੈ ਜੀ ਮੇਰਾ ਨਾਮ।
ਹਾਂ, ਨਵਜੋਤ ਸਿੰਘ ਬਰਾੜ ਐਡਵੋਕੇਟ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਨਾ ਇਹ ਦੱਸੋ ਵੀ ਇਹ ਘੋੜੇ ਦੀ ਉਮਰ ਕਿੰਨੀ ਹੋ ਗਈ ਹੈ?
ਇਹ ਸਾਢੇ ਕੁ ਚਾਰ ਸਾਲ ਉਮਰ ਹੋ ਗਈ ਹੈ ਜੀ ਇਹਦੀ।
ਸਾਢੇ ਚਾਰ ਸਾਲ ਉਮਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਕੱਦ ਕਿੰਨਾ ਇਹਦਾ?
ਇਹ ਛਿਆਹਠ ਹੋ ਗਿਆ, ਛਿਆਹਠ ਪਲੱਸ ਹੀ ਹੈ ਵੈਸੇ, ਦੱਸਦੇ ਛਿਆਹਠ ਹੀ ਹੈ ਜੀ।
ਹਾਂ ਹਾਂ, ਅੱਛਾ ਅੱਛਾ ਅੱਛਾ।
ਹਾਂਜੀ
ਤੇ ਮੈਨੂੰ ਇੱਕ ਇਹ ਦੱਸੋ ਵੀ ਚਲੋ ਪਿਓ ਤਾਂ ਮੈਂ ਦੱਸ ਦਿੱਤਾ ਸਮੁੰਦਰ ਆ, ਤੇ ਇਹਦੀ ਮਾਂ ਕਿਹੜੀ ਹੈ?
ਹਾਂਜੀ। ਮਾਂ ਜੀ ਨੁਕਰੀ ਸੀ, ਉਹ ਲਾਈਨ ਅਨਨੋਨ ਸੀ ਜੀ, ਸੀ ਨੁਕਰੀ ਜੀ, ਪੈਂਹਠ ਇੰਚ ਘੋੜੀ ਸੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ।
ਤੇ ਤੁਹਾਨੂੰ ਘਰੇ ਇੱਕ ਸਮੁੰਦਰ ਦਾ ਬੱਚਾ ਖੜਾ ਹਨਾ, ਵੀ ਇਹ ਤੁਹਾਡੀ ਹਰੇਕ ਘੋੜੇ ਦੇ ਨੁਕਰਿਆ ਸ਼ੌਕੀਨ ਆ, ਉਹਦਾ ਸੁਪਨਾ ਕਿ ਮੈਂ ਸਮੁੰਦਰ ਦਾ ਬੱਚਾ ਪਾਲਾਂ।
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਟੌਪ ਮੋਸਟ ਲਾਈਨ ਹੈ ਜੀ ਨੁਕਰਿਆਂ ਦੀ।
ਤੇ ਤੁਹਾ ਅੱਛਾ ਅੱਛਾ। ਤੇ ਤੁਹਾਨੂੰ ਇਹ ਦੱਸੋ ਵੀ ਇਹਦੇ ਬੱਚੇ ਕਿਵੇਂ ਅੱਗੇ ਇਹਦੇ?
ਬੱਚੇ ਜੀ ਬਹੁਤ ਚੰਗੇ ਰਿਜ਼ਲਟ ਆਏ ਹੈ ਜੀ।
ਅੱਛਾ,
ਹਾਂਜੀ, ਬਹੁਤ ਅੱਛੇ ਰਿਜ਼ਲਟ ਹੈ।
ਠੀਕ ਆ।
ਸਪੌਟਲੈਸ ਬੱਚੇ ਪੈਦਾ ਹੋਏ ਆ ਜੀ, ਕਾਲੀਆਂ ਚੰਬੀਆਂ ਘੋੜੀਆਂ ਤੇ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਇਹ ਸ਼ੌਂਕ ਤੁਹਾਡੇ ਪਰਿਵਾਰ ਚ ਪਹਿਲਾਂ ਤੋਂ ਹੀ ਹੈ?
ਹਾਂ, ਪਹਿਲਾਂ ਤੋਂ ਹੀ ਹੈ ਜੀ।
ਠੀਕ ਆ,
ਹਾਂਜੀ, ਫਾਦਰ ਸਾਹਿਬ ਤੋਂ ਚੱਲੀ ਜਾਂਦਾ ਜੀ।
ਠੀਕ ਆ, ਠੀਕ ਆ।
ਹਾਂਜੀ।
ਇਹਨੂੰ ਕੀ ਕੀ ਪਾਉਂਦੇ ਆ ਤੁਸੀਂ?
ਇਹਨੂੰ ਨ- ਜਮੀ ਪਾਉਣੇ ਆ ਜੀ, ਜਿਵੇਂ ਸਰਦੀਆਂ 'ਚ ਡਾਈਟ ਵੱਖਰੀ ਹੁੰਦੀ ਹੈ ਜੀ।
ਅੱਛਾ ਅੱਛਾ,
ਮੋਠ ਹੋ ਗਏ, ਬਾਜਰਾ ਹੋ ਗਿਆ, ਅਲਸੀ ਹੋ ਗਈ।
ਠੀਕ ਆ, ਠੀਕ।
ਹਾਂਜੀ।
ਤੇ ਘਰੇ ਕਿੰਨੇ ਘੋ ਤੁਹਾਡੇ ਕੋਲ ਹੈਗੇ ਆ ਘੋੜੇ ਘੋੜੀਆਂ?
ਘਰੇ ਜੀ ਇੱਕ ਘੋੜਾ ਹੈ ਜੀ ਵੱਡਾ ਜੀ, ਦੋ ਘੋੜੀਆਂ ਹੈ ਜੀ, ਇੱਕ ਵਛੇਰੀ ਹੈ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਇਹ ਵ- ਵਛੇਰੀ ਇਸੇ ਘੋੜੇ ਦੀ ਹੈ ਜੀ।
ਇਸੇ ਘੋੜੇ ਦੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹਦੇ ਹੁਣ ਤੱਕ ਕਿੰਨੇ ਕੁ ਫੀਲਡ ਦੇ ਵਿੱਚ ਬੱਚੇ ਆ ਗਏ ਇਹਦੇ?
ਬੱਚੇ ਆ ਗਏ, ਪੰਜਾਹ ਸੱਠ ਬੱਚੇ ਆ ਗਏ ਆ ਜੀ।
ਪੰਜਾਹ ਸੱਠ ਆ ਗਏ, ਠੀਕ ਆ।
ਹਾਂਜੀ ਹਾਂਜੀ।
ਇੱਕ ਮੈਂ ਬਹੁਤ ਥਾਂ ਬੱਚੇ ਵੇਖੇ, ਬਹੁਤ ਸੋਹਣੇ ਬੱਚੇ ਆਏ ਤੱਕ ਆਏ।
ਹਾਂ, ਸੋਹਣੇ ਆਏ ਆ ਜੀ ਬੱਚੇ, ਬਹੁਤ ਵਧੀਆ ਆਏ ਆ ਜੀ।
ਹਾਂਜੀ ਹਾਂਜੀ, ਕਿਉਂਕਿ ਇਹਦੀ ਲੈਂਡ ਦੀ ਜਿਹੜੀ ਕੁਆਲਿਟੀ ਉਹ ਬਹੁਤ ਜ਼ਿਆਦਾ ਚੰਗੀ ਹੈ ਇਹਦੀ।
ਹਾਂਜੀ। ਹਾਂ ਬਿਲਕੁਲ ਜੀ।
ਹਾਂ ਹਾਂ ਹਾਂ, ਆਹ ਦੇਖ ਸਕਦੇ ਹੋ।
ਹਾਂਜੀ
ਬਾਕੀ ਇਹ ਸ਼ੌਕ ਤੁਹਾਡੇ ਫਾਦਰ ਸਾਹਿਬ ਨੇ ਪਾਇਆ ਸੀ ਹਨਾ ਬਈ, ਤੁਸੀਂ ਵੀ ਹੁਣ ਗਾਂਹ ਇਹਨੂੰ ਅੱਗੇ ਹੋਰ ਵੀ ਵਧਾਓਗੇ ਇਹਨੂੰ ਗਾਂਹ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹ ਤਾਂ ਨਹੀਂ ਜਿਵੇਂ ਯਾਰ ਕਈ ਵਾਰੀ ਬੰਦਾ ਪੜ੍ਹਿਆ ਲਿਖਿਆ ਹੁੰਦਾ ਜਾਂ।
ਨਹੀਂ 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 ਨਹੀਂ। ਹਾਂਜੀ ਹਾਂਜੀ।
ਠੀਕ ਆ, ਠੀਕ ਆ,
ਮੇਰੇ ਘਰੇ ਜੀ ਇੱਕ ਘੋੜੀ ਹੈ, ਚੌਵੀ ਪੱਚੀ ਸਾਲਾਂ ਦੀ ਘਰੇ ਘੋੜੀ ਹੋ ਗਈ ਹੈ ਜੀ ਮੇਰੀ। ਘਰ ਦੀ ਜੰਪਲ ਆ, ਇਹ ਵੀ ਘਰ ਦਾ ਹੀ ਜੰਪਲ ਹੈ ਜੀ।
ਠੀਕ ਆ, ਠੀਕ ਆ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।